ਮੈਂ ਨਾ ਇੰਨਾ ਕੁ ਹੋਇਆ ਸੀ, ਉਹ ਦੀਪ ਆਈ ਤੇ ਹੁਣ ਰਹਿੰਦੀ ਸਾਲ ਦੋ ਸਾਲ, ਅਗਲਿਆਂ ਨੂੰ ਵੀ ਪਤਾ ਲੱਗਦਾ ਤੇ ਹੁਣ ਅਗਲਿਆਂ ਨੇ ਇਹੋ ਕਹਿ ਦੇਣਾ ਨਾ ਵੀ ਉਹ ਸਾਹਮਣ ਦੇ ਮਾਰਿਆ ਉਹਨੇ ਘਲਾਤੀ ਹੈ।
ਗੱਲ ਉਹ ਨਹੀਂ ਆ ਸਾਲ ਦੋ ਸਾਲ ਦੀ, ਜੇ ਅਗਲੀਆਂ ਨੇ ਆਪਣੇ ਨਾਂ ਸਭ ਕੁਝ ਕਰਾ ਲਿਆ, ਇਹ ਵਿਚਾਰੀ ਫਿਰ ਕਿੱਧਰ ਜਾਊਗੀ? ਐਵੇਂ ਹੱਥ ਛੱਡ ਕੇ ਅਰਕਾਂ ਚੱਟੂਗੀ।
ਮੈਂ ਤੈਨੂੰ ਗੱਲ ਦੱਸਾਂ, ਤੈਨੂੰ ਵੀ ਇਸ ਗੱਲ ਦਾ ਵਹਿਮ ਆ, ਹੱਕ ਨਹੀਂ ਕਿਸੇ ਦਾ ਉਹ ਮਾਰ ਸਕਦੀਆਂ, ਠੀਕ ਆ? ਐ, ਉਹ ਮਿਲਦਾ ਹੀ ਮਿਲਣਾ ਵਾ।
ਅਗਲੀ ਨੇ ਸਮਾਨ ਨਹੀਂ ਰੱਖਣ ਦਿੱਤਾ, ਧੱਕੇ ਨਾਲ ਰੱਖ ਕੇ ਆਈ ਆ। ਤੈਨੂੰ ਪਤਾ ਵਾ ਸਾਡੀ ਕੁੜੀ ਕਦੀ ਬੋਲੀ ਨਹੀਂ, ਹੁਣ ਸਿਰੋਂ ਪਾਣੀ ਲੰਘ ਗਿਆ ਤਾਂ ਫੇਰ ਬੋਲੀ ਆ ਗਾੜੀ।
ਜੇ ਉਦੋਂ ਦੀ ਬੋਲਦੀ ਨਾ ਤੇ ਇੱਥੇ ਤਾਂ ਗੱਲ ਵੀ ਨਹੀਂ ਸੀ ਜਾਣੀ ਤੇ ਨਾ ਉਹਨਾਂ ਦੀ ਜ਼ਰੂਰਤ ਪੈਣੀ ਇਹਦਾ ਸਮਾਨ ਡੱਕਣ ਦੀ, ਠੀਕ ਆ? ਹੁਣ ਵੀ ਬੁਰੀ ਬਣੀ ਆ ਨਾ, ਜਦੋਂ ਮੈਂ ਆਂਦਾ ਸੀ ਨਾ ਥੋੜਾ ਜਿਹਾ ਉਹਨਾਂ ਦੇ ਗਾੜੀ ਵੇਰ ਕੇ ਰਹਿ ਤੂੰ, ਅਸੀਂ ਤੇਰੇ ਮਗਰ ਹੈਗੇ ਆ, ਤੇ ਇਹਦਾ ਫਰਜ਼ ਬਣਦਾ ਸੀ ਵੇਰ ਕੇ ਰਹਿਣ ਦਾ।
ਉਹ ਵਿਚਾਰੀ ਨੂੰ ਪਤਾ ਕੀ ਸੀ ਵੀ ਮੈਂ ਧੀਆਂ ਦੀ ਮਾਂ ਵਾਂ ਤੇ ਨੇ ਕੇ ਦਿਨ ਕੱਢ ਲੈਨੀ ਆ। ਉਹ ਹੁਣ ਅੱਕ ਕੇ ਵਿਚਾਰੀ ਨਾ ਫੇਰ ਬੋਲੀ ਆ ਉਹਨਾਂ ਦੇ ਗਾੜੀ।
ਉਹ ਗੱਲ ਮ- ਚਲੋ ਸਿਆਣਪ ਆ ਉਹਦੀ, ਮੈਂ ਇਹ ਨਹੀਂ ਆਂਦਾ ਵੀ ਨਹੀਂ ਸਿਆਣਪ, ਪਰ ਗੱਲ ਇਹ ਆ ਜ਼ਿਆਦਾ ਜਦੋਂ ਕੰਮ ਜੇ ਵੱਧਦਾ ਦਿਖੇ ਨਾ, ਉਦੋਂ ਬੋਲਣ ਦਾ ਡਰ ਵੀ ਨਹੀਂ ਗਾ ਹੁੰਦਾ। ਉਹ ਤਾਂ ਐ ਰਹੀ ਆ ਜਿੱਦਾਂ ਕਿ ਇਹਦਾ ਮੇਰਾ ਕੋਈ ਮਗਰ ਹੁੰਦਾ ਹੀ ਨਹੀਂ, ਠੀਕ ਆ? ਉਦੋਂ ਦੀ ਵੇਰ ਕੇ ਰਹਿੰਦੀ ਨਾ ਤੇ ਇੱਥੇ ਤਾਂ ਗੱਲ ਨਹੀਂ ਜਾਣੀ। ਉਹਨੇ ਪੇ ਪਾ ਲਿਆ ਦਵਿੰਦਰ ਨੇ ਉਹਦਾ, ਉਹ ਉਹ ਸਿਰ ਤੇ ਚੜ ਗਈ ਆ।
ਤੁਸੀਂ ਉਹ ਗੱਲਾਂ ਵਾਰ-ਵਾਰ ਕਰੀ ਜਾਂਦੇ ਆ। ਮੈਂ ਤੁਹਾਨੂੰ ਕਿਹਾ ਆ ਵੀ ਇੱਥੇ ਬੈਠਾ ਮੇਰਾ ਹੁਣ ਗੁਜ਼ਾਰਾ ਨਹੀਂ ਹੋਣਾ, ਮੈਨੂੰ ਆਪਣਾ ਘਰ ਵੇਖਣਾ ਹੀ ਪੈਣਾ ਵਾ।
ਮੈਂ ਤੈਨੂੰ ਇੱਕ ਗੱਲ ਦੱਸਾਂ ਕੁੜੀਏ, ਅੱਗੇ ਵੀ ਤੂੰ ਜਿੱਦਾਂ ਕਰਦੀ ਰਹੀ ਆ ਨਾ, ਅਸੀਂ ਤੈਨੂੰ ਕੁਛ ਨਹੀਂ ਆਖਿਆ, ਪਰ ਹੁਣ ਆਪਣਾ ਹੀ ਵਿਚਾਰ ਕਰ ਲਾ ਪੱਕੀ। ਐਵੇਂ ਇੱਥੇ ਕੱਪੜੇ ਚੁੱਕੇ ਉੱਥੇ ਚਲ ਗਈ, ਉੱਥੋਂ ਕੱਪੜੇ ਚੁੱਕਦੀ ਤੂੰ ਇੱਥੇ ਆ ਜਾਨੀ, ਏਦਾਂ ਬੁਰੇ ਲੱਗੀਦਾ।
ਮੈਂ ਮੰਨਦੀ ਆ ਤੁਹਾਡੀ ਗੱਲ, ਪਰ ਜੇ ਮੈਂ ਏਦਾਂ ਇੱਥੇ ਬੈਠੀ ਰਹੀ ਹੱਥਾਂ ਤੇ ਹੱਥ ਰੱਖ ਕੇ ਤੇ ਮੈਂ ਸਾਰਾ ਕੁਝ ਗਵਾ ਬਹਿਣਾ ਵਾ। ਭਲਕੇ ਮੈਂ ਆਪਣੀਆਂ ਧੀਆਂ ਵਿਆਹੁਣੀਆਂ ਵੀ ਆ ਤੇ ਜੇ ਕੁਝ ਹੋਊਗਾ ਕੋਲ ਤੇ ਫੇਰ ਹੀ ਕਰੂੰਗੀ। ਏਦਾਂ ਇੱਥੇ ਬਹਿ ਕੇ ਤੁਸੀਂ ਮੇਰਾ ਕਿੰਨਾ ਕੁ ਕਰੀ ਜਾਓਗੇ?
ਇਹ ਗੱਲ ਨੂੰ ਚੰਗੀ ਤਰ੍ਹਾਂ ਪੱਲੇ ਬੰਨ੍ਹ ਕੇ ਨਾ ਤੇ ਫੇਰ ਇਹਨੂੰ ਸੋਚ ਕੇ ਫੇਰ ਪੈਰ ਪੁੱਟੀ।
ਮੰਮੀ ਤੁਸੀਂ ਦੱਸੋ ਪਾਪਾ ਜੀ ਨੂੰ, ਇਹਨਾਂ ਨੂੰ ਮੇਰੀ ਗੱਲ ਦੀ ਸਮਝ ਨਹੀਂ ਆਉਣ ਡਈ। ਜੇ ਮੈਂ ਇੱਥੇ ਬਹਿ ਗਈ ਆ ਤੇ ਦਵਿੰਦਰ ਨੇ ਘਰ ਤੇ ਛੱਡਿਆ, ਪੈਲੀ ਚੋਂ ਵੀ ਹਿੱਸਾ ਨਹੀਂ ਦੇਣਾ।
ਮੈਂ ਤੁਹਾਨੂੰ ਗੱਲ ਦੱਸਾਂ, ਹਿੱਸਾ ਤੇਰਾ ਮਰਦਾ ਨਹੀਂਗਾ, ਪਰ ਉਹਦਾ ਜੇ ਹੁਣ ਤੂੰ ਵਿਚਾਰ ਬਣਾਇਆ ਉੱਥੇ ਦਾ ਤੇ ਫੇਰ ਤੂੰ ਕੋਈ ਗੱਲ ਨਹੀਂ ਚੱਲ ਵੀ ਜਾ, ਪਰ ਗੱਲ ਇਹ ਓ ਵੀ ਗੱਲ ਆਪਣੇ ਦਿਲ ਦੇ ਵਿੱਚ ਪੂਰੀ ਗੰਢ ਦੇ ਕੇ ਜਾਵੀਂ।
ਉਹ ਗੰਢ ਦੇ ਕੇ ਜਾਊਗੀ, ਤੁਸੀਂ ਐਡਾ ਵਹਿਮ ਕਿਉਂ ਕਰਨ ਡਏ? ਕੋਈ ਗੱਲ ਨੀ ਗੀ, ਛੇ ਮਹੀਨੇ ਦੋ ਹੀ ਮਹੀਨੇ ਮਿਲਣ ਤੇ ਉਹਨੇ ਆਉਣਾ ਹੀ ਆ, ਮਿਲਣ ਤੇ ਆਇਆ ਕਰੂਗੀ ਨਾ ਵਿਚਾਰੀ।
ਉਹ ਮਿਲਣ ਤੋਂ ਥੋੜਾ ਉਹਨੂੰ ਮੈਂ ਡੱਕਣ ਡਿਆ ਵਾਂ।
ਜਿੱਦਾਂ ਦੀਆਂ ਤੁਸੀਂ ਗੱਲਾਂ ਕਰਨ ਡਏ ਜੇ, ਮੈਨੂੰ ਤਾਂ ਲੱਗਦਾ ਤੁਸੀਂ ਪੱਕੇ ਰਾਹ ਬੰਦ ਕਰਨ ਡਏ ਜੇ, ਖਰੇ ਮੈਂ ਆ ਹੀ ਨਹੀਂ ਸਕਦੀ।
ਜੇ
ਮੁੜ ਕੇ।
ਉਹ ਨਹੀਂ ਕੁੜੀਏ, ਇਹ ਗੱਲ ਨਹੀਂ ਗੀ ਹੈਗੀ। ਗੱਲ ਮੈਂ ਜਿਹੜੀ ਵਿਚਾਰ ਤੈਨੂੰ ਦੱਸਣ ਡਿਆ ਵੀ ਇੱਥੋਂ ਚੁੱਕੇ ਤੇ ਦਸ ਦਿਨ ਇੱਥੇ, ਦਸ ਦਿਨ ਉੱਥੇ, ਦਸ ਦਿਨ ਉੱਥੇ, ਕਿਸੇ ਛੇ ਮਹੀਨੇ ਸਾਲ ਬਾਅਦ, ਦੋ ਹੀ ਮਹੀਨੇ, ਤਿੰਨ ਮਹੀਨੇ, ਚਲੋ ਆਇਆ ਧੀ ਪੁੱਤ ਮਿਲਦਾ ਹੀ ਆ, ਇਹ ਕਿਹੜੀ ਗੱਲ ਵਾ?
ਉਹ ਇੱਥੇ ਐਂ ਵੀ ਬਾਹਰ ਛੱਡੀ ਨਾ ਤੇ ਉੱਥੇ ਅੱਗੇ ਉਹਨੇ ਵਿਚਾਰੀ ਨੇ ਸ- ਸਮਾਨ ਨਹੀਂ ਉਹਨੂੰ ਰੱਖਣ ਦਿੱਤਾ ਤੇ ਜ਼ੋਰ ਨਾਲ ਰੱਖ ਕੇ ਆਈ ਆ ਤੇ ਇੱਥੇ ਬਾਹਲਿਆ ਫਿਰ ਉਹਦਾ ਕੱਲ ਨੂੰ ਕਮਰਾ ਵੀ ਸਾਂਭ ਲੂਗੀ ਤੇ ਇਹ ਕਿੱਥੇ ਜਾਊਗੀ ਫਿਰ?
ਉਹ ਗੱਲ ਕਮਰੇ ਦੀ ਵੀ ਨਹੀਂ ਆ, ਗੱਲ ਤਾਂ ਸਾਰੀ ਜ਼ਮੀਨ ਤੇ ਆਉਂਦੀ ਆ। ਜਿਹੜਾ ਡੇਢ ਕਿੱਲਾ ਹੈਗਾ ਵਾ, ਮੇਰੀਆਂ ਵਧੀਆ ਧੀਆਂ ਉਹਦੇ ਚ ਪੜ ਜਾਣੀਆਂ ਤੇ ਵਿਆਹ ਜਾਣੀਆਂ। ਇਹਦੇ ਵਰਗੀ ਦਾ ਕੀ ਪਤਾ, ਭਲਕੇ ਮਾਤਾ ਕੋਲੋਂ ਅੰਗੂਠਾ ਲਵਾ ਲੇ ਸੁੱਤੀ ਪਈ ਦਾ ਤੇ ਆਖੇ ਸਾਰੀ ਮੇਰੇ ਨਾਂ ਕਰ ਗਈ ਆ ਤੇ ਮੈਂ ਹੱਥ ਧੋ ਕੇ ਬਹਿ ਜਾਊਂਗੀ।
ਚੱਲ ਆਪਣੀ ਤੂੰ ਸੋਚ ਜਿਹੜੀ ਤੇਰੀ ਆ, ਮੈਂ ਹੀ ਮੰਨਦਾ ਠੀਕ ਹੀ ਆ ਉਹਦਾ ਸੋਚ ਤੇਰੀ, ਪਰ ਗੱਲ ਇਹ ਆ ਵੀ ਆਪਣੇ ਖਿਆਲ ਨਾਲ ਉੱਥੇ ਵੀ ਤੂੰ ਰਹਿਣਾ ਵਾ।
ਤੁਸੀਂ ਨਾ ਫਿਕਰ ਨਾ ਕਰੋ ਪਾਪਾ ਜੀ, ਮੈਂ ਇੱਥੇ ਰਹਿ ਕੇ ਵੇਖ ਲਿਆ ਵਾ। ਨੌ ਤੁਹਾਡੀ ਕਿਹੜਾ ਪੱਲੇ ਬੰਨ੍ਹਦੀ ਕਿਸੇ ਨੂੰ, ਤੀਜੇ ਦਿਨ ਸ਼ਹਿਰ ਚੁੱਕ ਕੇ ਝੋਲਾ ਤੁਰ ਪੈਂਦੀ ਆ। ਤੇ ਜਦੋਂ ਦਾ ਉਹਨੂੰ ਪਤਾ ਲੱਗਾ ਵਾ ਵੀ ਮੈਂ ਵਾਪਸ ਚੱਲ ਚੱਲੀ ਆ, ਪੁੱਛੋ ਹਾਂ ਮੰਮੀ ਨੂੰ, ਐਡੀ ਐਡੀ ਗੇਟ ਉੱਚੀ ਹੋ ਕੇ ਤੁਰਨ ਡਈ ਸੀ ਵੀ ਚੱਲ ਸ਼ੁਕਰ ਆ ਚੱਲ ਚੱਲੀ ਆ, ਅੱਜ ਤੇ ਹੁਣ ਉਹ ਗਈ ਆ ਤੇ
ਉਹ ਤੇ ਬੜੀ ਖੁਸ਼ ਫੇਰਨ ਡਈ ਆ।
ਖੁਸ਼ ਆ ਪੂਰੀ।
ਹਾਂ
ਤੇ ਦੂਜੀ ਗੱਲ ਇਹ ਵੀ ਆਇਆ ਕੀ ਪਤਾ ਕੀ ਕੀ ਉਹਨੂੰ ਚੁੱਲਣਾ ਦਿੰਦੀ ਆ, ਜਿਹੜਾ ਭਰਾ ਵੀ ਮੇਰਾ ਫੋਨ ਕਰਨੋਂ ਹਟਿਆ ਵਾ।
ਮੈਂ ਤੈਨੂੰ ਇੱਕ ਗੱਲ ਦੱਸਾਂ ਦੀਪ, ਉਹਦੇ ਖੁਸ਼ ਦੇ ਤੇ ਉਹਦੇ ਦੁੱਖ ਦੀ ਕੋਈ ਗੱਲ ਨਹੀਂ ਗੀ ਹੈਗੀ। ਜਿੰਨਾ ਚਿਰ ਅਸੀਂ ਜੀਂਦੇ ਆ, ਮੇਰਾ ਰਿਸ਼ਤਾ ਜੇ ਸਾਡੇ ਨਾਲ ਹੀ ਆ, ਉਹਨਾਂ ਜਿੱਦਣ ਹੋਊਗਾ ਉੱਦਣ ਮੈਂ ਉੱਦਣ ਸੋਚ ਲਈ ਜੋ ਸੋਚਣਾ ਹੋਊਗਾ।
ਉਹ ਮੈਂ ਮੰਨਦੀ ਆ, ਪਰ ਫਿਰ ਵੀ ਅਕਸਰ ਨੂੰ ਤੇ ਮੇਰਾ ਭਰਾ ਵਾ। ਜੇ ਮੈਂ ਉਹ ਚੰਗੀ ਤਰ੍ਹਾਂ ਰਹੂੰਗੀ ਤੇ ਭਲਕੇ ਮੇਰੇ ਘਰ ਕੋਈ ਆਊ ਜਾਊਗਾ। ਜੇ ਏਦਾਂ ਕੋਈ ਗੱਲਬਾਤ ਉਹਦੇ ਤੱਕ ਪਹੁੰਚ ਗਈ ਤੇ ਮੁੜ ਕੇ ਮੈਂ ਇੱਕ ਗਾਂਹ ਪੇਕਿਆਂ ਨਾਲ ਵਰਤਣਾ ਨਹੀਂ ਆ ਮੈਂ ਸਾਰੀ ਉਮਰ।
ਚੱਲ ਆਪਣੀ ਵਿਚਾਰ ਰੱਖ ਫਿਰ, ਜਿੱਦਾਂ ਤੇਰੀ ਮਰਜ਼ੀ ਆ, ਜਾਣਾ ਤੇ ਚੱਲ ਜਾ, ਕੋਈ ਗੱਲ ਨਹੀਂ।
ਤੁਸੀਂ ਛੱਡ ਕੇ ਨਾ ਆਓਗੇ?
ਛੱਡ ਆਵਾਂਗੇ, ਕੋਈ ਗੱਲ ਨਹੀਂ।
ਉਹ ਜਾਇਦਾਦ ਵਾ, ਹੁਣ ਉਹ ਕੱਲ ਨੂੰ ਉਹਨੇ ਉਹਦੇ ਕੋ ਮਾਤਾ ਕੋ ਇਹਦੀ ਕੋ ਗੂਠਾ ਲਵਾ ਲਿਆ ਇਹਦੀ ਸੱਸ ਕੋ, ਤੇ ਫੇਰ ਕੀ ਕਰਾਂਗੇ?
ਆਹ
ਉਹ ਚੱਲ ਠੀਕ ਹੈ ਜੋ ਵੀ ਕਰਨਾ।
ਉੱਥੇ ਬੈਠੀ ਹੋਊਗੀ, ਉੱਥੇ ਜਾਊਗੀ, ਉਹ ਵੇਖੂਗੀ ਜਾਚੂਗੀ ਕਿ ਇਹ ਕਿੱਧਰ ਨੂੰ ਜਾਂਦੀਆਂ ਕਿੱਧਰੋਂ ਆਉਂਦੀਆਂ ਵਾ
ਚੱਲ ਕੋਈ ਨਹੀਂ, ਹੋ ਜੀ ਤਿਆਰ, ਮੈਂ ਛੱਡ ਆਊਂਗਾ।
ਮੈਂ ਬਥੇਰਾ ਚਿਰ ਚੁੱਪ ਕਰ ਰਹਿ ਕੇ ਵੇਖ ਲਿਆ ਵਾ ਤੇ ਨਾ ਹੁਣ ਮੇਥੋਂ ਚੁੱਪ ਰਿਹਾ ਹੀ ਜਾਂਦਾ ਵਾ ਤੇ ਨਾ ਮੈਂ ਰਹਿਣਾ ਹੀ ਆ। ਕਿਸੇ ਨੇ ਸੱਚ ਹੀ ਕਿਹਾ ਵਾ ਵੀ ਸ਼ਰੀਕ ਦੀ ਹਿੱਕ ਤੇ ਚੜ ਕੇ ਰਹਿਣਾ ਚਾਹੀਦਾ ਵਾ। ਐਵੇਂ ਰੋ ਰੋ ਕੇ ਮੈਂ ਬੜੇ ਦਿਨ ਕੱਟ ਲਏ ਆ। ਉਹਦੇ ਡਰ ਦੀ ਮਾਰੀ ਨੇ ਨਾ ਮੈਂ ਚੰਗਾ ਪਾਇਆ ਤੇ ਨਾ ਮੈਂ ਚੰਗਾ ਖਾਧਾ, ਤੇ ਹੁਣ ਮੈਂ ਉਹਦੀ ਪਰਵਾਹ ਕਰਨੀ ਛੱਡਤੀ ਆ ਪਾਪਾ ਜੀ। ਹੁਣ ਤੇ ਮੈਂ ਰਹਿਣਾ ਜੇ ਏਦਾਂ ਟੌਰ ਨਾ ਹੀ।
ਚੱਲ ਹੁਣ ਤੂੰ ਆਪਣਾ ਸੋਚ ਲੈ ਜਿੱਦਾਂ ਤੇਰੇ ਤੇ ਚੱਲ ਰੋਹ ਆਉਂਦਾ ਵਾ, ਮੈਂ ਛੱਡ ਆਉਣਾ, ਤੂੰ ਹੋ ਜਾ ਤਿਆਰ।
ਪਾਪਾ ਜੀ ਵੀ ਆ ਝੱਟ ਕਾਹਲੇ ਪੈ ਜਾਂਦੇ ਆ।
ਮੇਰਾ ਸੁਭਾਅ ਹੀ ਏਦਾਂ ਦਾ, ਤੈਨੂੰ ਪਤਾ ਹੀ ਆ ਕਾਹਲਾ। ਮੇਰੀ ਗੱਲ ਸੁਣ, ਹੁਣ ਤੂੰ ਜਾਣਾ ਵਾ ਨਾ, ਤੈਨੂੰ ਛੱਡਣ ਜਾਣਾ ਵਾ, ਤੇ ਨਾ ਉਹਦੀ ਜਨਾਨੀ ਦੀ ਜ਼ੁਬਾਨ ਬੜੀ ਆ, ਤੇ ਨਾ ਚਾਰ ਦਈ ਤੇ ਨਾ ਚਾਰ ਲਵੀਂ, ਚੁੱਪ ਕਰਕੇ ਆਪਣੇ ਦਿਨ ਕੱਢੀ। ਤੇ ਜਦੋਂ ਤੇਰੇ ਭਾਪੇ ਨੇ ਤੈਨੂੰ ਛੱਡਣ ਜਾਣਾ ਵਾ ਨਾ, ਉਹ ਉਹ ਬਾਹਰੋਂ ਹੀ ਮੋੜਦੀ ਇਹਨੂੰ ਘਰ ਨਾ ਖੜੀਂ।
ਲੈ ਮੇਰਾ ਘਰ ਆ ਪਾਪਾ ਨੂੰ ਡਰ ਆ ਕੋਈ ਜਾਣ ਦਾ
ਉਹ ਇਹਦਾ ਸੁਭਾਅ ਨਹੀਂ ਚੰਗਾ ਇਹਦਾ ਸੁਭਾਅ ਬੜਾ ਕਾਲਾ ਵਾ ਤੈਨੂੰ ਪਤਾ ਨੀ ਗਾ ਅੱਗੇ। ਧੀ ਦੇ ਘਰ ਬਹਿ ਕੇ ਐਵੇਂ ਕੋਈ ਗੱਲ ਨ- ਨਿਕਲ ਜੂਗੀ ਨਾ ਤੇ ਬੁਰੇ ਲੱਗੀਦਾ ਵਾ। ਤੇ ਨਾ ਇਹ ਤੂੰ ਉਹਨੂੰ ਮੂੰਹ ਨੂੰ ਛੇੜ ਕੇ ਛਿੱਟੇ ਨਾ ਪਵਾਵੀਂ ਉਹਦੇ ਵ- ਦ- ਜਨਾਨੀ ਕੋਲੋਂ ਦਵਿੰਦਰ ਕੋਲੋਂ। ਚੁੱਪ ਕਰਕੇ ਆਪਣੇ ਦਿਨ ਕੱਢੀਂ ਹੁਣ ਜਿੱਦਾਂ ਨਿਕਲਦੇ ਆ।
ਨਹੀਂ ਨਹੀਂ ਮੈਂ ਨਹੀਂ ਮੈਂ ਤੁਹਾਨੂੰ ਦੱਸਤਾ ਆ ਵੀ ਮੈਂ ਹੁਣ ਪਰਵਾਹ ਕਰਨੀ ਛੱਡਤੀ। ਮੈਂ ਉਹਨੂੰ ਜਦੋਂ ਕੋਈ ਮਾੜੀ ਨਹੀਂ ਕਹਿਣੀ ਚੰਗੀ ਨਹੀਂ ਤੇ ਉਹ ਐਵੇਂ ਮੇਰੇ ਨਾਲ ਬੋਲੂਗੀ।
ਤੇ ਨਾਲੇ ਰੋਟੀ ਆਪਣੀ ਅੱਡ ਪਕਾਈਂ ਹੁਣ ਜਿਸ ਤਰ੍ਹਾਂ ਮੈਂ ਤੈਨੂੰ ਦੱਸਿਆ ਵਾ ਨਾ ਉਦਾਂ ਕਰੀਂ।
ਅੱਡ ਹੀ ਪਕਾਉਂਗੀ ਮਾਤਾ। ਅੱਗੇ ਵੀ ਮੈਂ ਕਿਹੜਾ ਕਿੰਨਾ ਕੁ ਮੇਰਾ ਮੈਨੂੰ ਸੌਦਾ ਲਿਆ ਲਿਆ ਦੇਣ ਡਈ ਸੀ। ਦੁੱਧ ਤੇ ਅੱਗੇ ਵੀ ਮੈਂ ਅੱਡ ਲਾਇਆ ਸੀ ਕੁੜੀਆਂ ਦਾ ਤੇ ਇੱਕ ਖੰਡ ਪੱਤੀ ਆ ਮੈਥੋਂ ਨਾ ਲਿਆਂਦੀ ਜਾਊਗੀ। ਬਥੇਰੀ ਮੈਂ ਸਵਾਈ ਕਰਦੀ ਆ।
ਸਾਰੇ ਟੱਬਰ ਦੀਆਂ ਪਕਾ ਪਕਾਉਂਦੀ ਰਹੇਂਗੀ ਤੇ ਫਿਰ ਖਲਾਈ ਤੇ ਤੇਰੇ ਕੋਲ ਕੱਪੜੇ ਨਹੀਂ ਸੀਪਣੇ।
ਨਹੀਂ ਮੈਂ ਆਪਣੀਆਂ ਪਕਾਇਆ ਕਰਨੀਆਂ ਸੱਸ ਤੇ ਮੇਰੀ ਮੇਰੇ ਨਾਲ ਹੀ ਆ, ਟੱਬਰ ਕਿਤੇ ਕਿੰਨਾ ਪਿਆ।
ਆਹੋ।
ਮਾਤਾ ਓ ਚਾਬੀ ਦੇਈਂ ਮਾੜੀ ਟਰੰਕ ਦੀ।
ਕਿਹੜੇ ਟਰੰਕ ਦੀ?
ਕਿੰਨੇ ਕੁ ਟਰੰਕ ਆ ਆਪਣੇ ਘਰ?
ਦੋ ਵਾ।
ਆਹੋ ਤੇ ਇੱਕ ਨੂੰ ਤੇ ਜਿੰਦਾ ਨਹੀਂ ਲੱਗਾ ਜਿਹਨੂੰ ਐਡਾ ਜਿੰਦਾ ਲਾਇਆ ਛਿੱਤਰ ਜਿੱਡਾ ਉਹਦੀ ਚਾਬੀ ਮੰਗਦੀ ਆ ਮੈਂ।
ਮੇਰੇ ਮੇਰੇ ਵਾਲਾ ਟਰੰਕ?
ਆਹੋ ਮੰਮੀ ਤੇਰੇ ਵਾਲਾ ਟਰੰਕ।
ਉਹ ਚੋਂ ਤੂੰ ਕੀ ਕੱਢਣਾ?
ਉਹ ਮੇਰਾ ਕੁਛ ਗਵਾਚਾ ਵਾ ਮੈਂ ਲੱਭਣਾ ਵਾ ਮੈਂ ਸਾਰੇ ਪੱਤ ਪੱਤ ਫੋਲ ਲਿਆ ਉਹ ਲੱਭਣ ਨਹੀਂ ਡਿਆ। ਤੇ ਮੈਨੂੰ ਇਹ ਆ ਵੀ ਮਿਸਤਰੀ ਮੁਸਤਰੀ ਲੱਗੇ ਸੀ ਕਿਤੇ ਤੇਰੇ ਟਰੰਕ 'ਚ ਨਾ ਰੱਖਿਆ ਗਿਆ ਹੋਵੇ।
ਮੈਂ ਤਾਂ ਤਾਲਾ ਪਹਿਲਾਂ ਦਾ ਮਾਰਿਆ ਤੂੰ ਕਿੱਦਾਂ ਉਹਦੇ ਚ ਜੂਆਂ ਰੱਖੀਆਂ ਵਾ?
ਚਾਬੀ ਮੰਗੀ ਆ ਦੇ ਦੇ ਹਾਂ।
ਉਹਦੇ ਚ ਨਹੀਂ ਕੁਛ ਵੀ ਹੈਗਾ ਮੈਂ ਲੀੜੇ ਸੁੱਕਣੇ ਪਾਏ ਸੀ ਸਾਰੇ ਮੈਂ ਜੋੜ ਜਾੜ ਕੇ ਰੱਖੇ ਆ ਕੁਛ ਨਹੀਂ ਹੈਗਾ ਤੇਰਾ ਵਿੱਚ।
ਤੇ ਜੇ ਨਹੀਂ ਉਹ ਚ ਕੁਛ ਤੇ ਇੰਨਾ ਡਰ ਕਾਹਦਾ ਵਾ? ਚਾਬੀ ਫੜਾ ਮੈਂ ਟਰੰਕ ਫੋਲ ਕੇ ਆਪਣਾ ਸਮਾਨ ਕੱਢ ਲਾਂ ਜੇ ਹੈਗਾ ਵਾ ਤੇ।
ਚਾਬੀ ਤੇ ਪਤਾ ਨਹੀਂ ਕਿੱਥੇ ਰੱਖੀ ਆ। ਹੈ ਨਹੀਂ ਚਾਬੀ ਇੱਥੇ।
ਹੁਣ ਚਾਬੀ ਕਿੱਥੇ ਲੱਭਣੀ ਆ? ਨਾਲੇ ਨਾਲ ਬੱਧੀ ਹੋਣੀ ਆ।
ਆ ਤੇਰਾ ਫਿੜੇ ਮੂੰਹ ਤੇਰਾ ਕਿੱਦਾਂ ਬੋਲਦੀ ਨੀ?
ਤੇ ਉਹਦੇ ਚ ਹੈ ਵੀ ਬੜਾ ਕੁਛ ਵਾ ਨਾ। ਭੇਤ ਤੇ ਜਿਹੜੇ ਆਂਦੇ ਹੁੰਦੇ ਆ ਗੁੱਝੇ ਉਹ ਖੋਲੀ ਜਾਂਦੇ ਇੱਕ ਨਾ ਇੱਕ ਦਿਨ ਬਾਹਰ ਨੂੰ ਹੀ ਆਉਂਦੀਆਂ ਗੱਲਾਂ ਅੰਦਰ ਕਿੰਨਾ ਕੁ ਦੇਰ ਰਹਿਣੀਆਂ ਵਾ। ਮੇਰੀ ਸੁਣ ਲੈ ਮੰਮੀ ਗੱਲ ਮੈਨੂੰ ਸਾਰਾ ਪਤਾ ਲੱਗ ਗਿਆ ਵਾ। ਮੇਰੇ ਲੱਗੇ ਰਹੇ ਮਿਸਤਰੀ ਮੇਰਾ ਕਦੀ ਪਰਸ ਉੱਥੇ ਨੋਟਾਂ ਵਾਲਾ ਕਦੀ ਉੱਥੇ ਜੋਬਨ ਪੈਸੇ ਪਾਉਂਦਾ ਰਿਹਾ। ਤੇ ਮੈਂ ਕਮਲੀ ਨੇ ਜਿੱਥੇ ਮਰਜ਼ੀ ਰੱਖ ਦੇਣੇ।
ਗੋਲ ਮੋਲ ਕਿਉਂ ਗੱਲਾਂ ਕਰਦੀ ਆ? ਸਿੱਧੀ ਸਿੱਧੀ ਗੱਲ ਕਰ ਜਿਹੜੀ ਕਰਨ ਵਾਲੀ।
ਉਹ ਮੈਂ ਤਾਂ ਸਿੱਧੀ ਸਿੱਧੀ ਡਈ ਕਰਨ ਪਰ ਆ ਜਿਹੜਾ ਤੇਰਾ ਖੋਪਰ ਆ ਨਾ ਇਹ ਚ ਨਹੀਂ ਪੈਂਦੀ।
ਵੇਖ ਲਾ ਬੋਲਦੀ ਕਿੱਦਾਂ ਦਵਿੰਦਰੇ ਮੈਨੂੰ ਤਾਂ ਲੱਗਦਾ ਤੇਰੀ ਜੀਭ ਨੂੰ ਏਦਾਂ ਵੱਟ ਚੜ੍ਹ ਕੇ ਖਿੱਚ ਲਾ ਤੇਰੀ ਬੋਲਣ ਜੋਗੀ ਰਵੇ ਨਾ।
ਹੁਣ ਹੁਣ ਵੇਖ ਮੈਨੂੰ ਜੋਬਨ ਪੈਸੇ ਪਾਉਂਦਾ ਰਿਹਾ ਵਾ। ਮੈਂ ਕਦੀ ਹਿਸਾਬ ਕਿਤਾਬ ਨਹੀਂ ਲਾਇਆ ਵੀ ਮੇਰੇ ਪਰਸ 'ਚ ਕਿੰਨੇ ਪੈਸੇ ਮੈਂ ਕਿਹਾ ਚੱਲ ਕਿਹੜਾ ਇੱਥੇ ਕੋਈ ਨਿਆਣੇ ਨੂਣਾ ਵਾ। ਪਰ ਮੈਨੂੰ ਕੀ ਪਤਾ ਵੀ ਮੇਰੇ ਘਰ 'ਚ ਹੀ ਸੰਨ ਲੱਗ ਗਈ ਆ ਹਜ਼ਾਰ ਕੱਢ ਲਾ 500 ਕੱਢ ਲਾ 2000 ਕੱਢ ਲਾ ਕਰ ਕਰ ਕੇ ਕਾਪੀਆਂ ਤੇ 20000 ਰੁਪਈਆ ਕਰ ਲਿਆ।
ਹਾਏ ਕਿਹੜਾ 20000 ਕਿ ਤੇਰਾ ਕੱਢਿਆ ਨੀ
ਮੈਂ ਸਭ ਜਾਣਦੀ ਆ ਮੈਂ ਰਾਤ ਗੱਲਾਂ ਵੀ ਸੁਣੀਆਂ ਵਾ ਤੇ ਕਾਪੀ ਵੀ ਮੈਂ ਚੈੱਕ ਕਰ ਲਈ ਆ ਹੈ?
ਹਾਏ ਨੀ ਲੋੜਾ ਪੈ ਜੇ ਤੇਰਾ ਬਹਿ ਜੇ ਬੇੜਾ ਤੇਰਾ ਇਹੋ ਜੀ ਦਾ ਕਿਤੇ ਕੰਧਾਂ ਨਾਲ ਲੱਗ ਲੱਗ ਗੱਲਾਂ ਸੁਣਦੀ ਤੂੰ ਜਿਹੜੀਆਂ ਮੈਂ ਤੇ ਦੀਪ ਨੇ ਕੀਤੀਆਂ।
ਮਾਤਾ। ਮੇਰੀ ਸੁਣ ਲੈ ਗੱਲ। ਹਾਂ ਸੁਣਦੀ ਆ ਨਹੀਂ, ਖਾਵੇਂ ਤੂੰ ਇੱਥੋਂ ਪਾਵੇਂ ਤੂੰ ਇੱਥੋਂ।
ਹਾਏ ਨੀ ਮੈਂ ਮਰ ਜਾ।
ਦਿਨ ਦਿਹਾੜ ਹੋਵੇ ਲੈ ਕੇ ਤੂੰ ਮੇਰੇ ਕੋਲ ਜਾਵੇਂ ਤੇ ਪੱਖ ਤੂੰ ਉਹਦਾ ਪੂਰੇ ਮੈਂ ਤੇਰੀ ਕੁਛ ਨਹੀਂ ਲੱਗਦੀ।
ਉਹ ਤੇਰੀ ਮਾਂ ਨੇ ਟੋਕਰੀ ਭਰ ਕੇ ਨੋਟਾਂ ਦੀ ਮੈਨੂੰ ਦਿੱਤੀ ਸੀ ਨਾ ਤੈਨੂੰ ਵੀ ਨਾਲ ਉਹਦੇ ਚੋਂ ਮੈਂ ਖੜੇ ਸੀ ਹਨਾ ਤਾਂ ਕਰਕੇ।
ਮੈਨੂੰ ਸਾਰਾ ਪਤਾ ਵਾ ਬਾਪੂ ਦੀ ਪੈਨਸ਼ਨ ਵੀ ਆਉਂਦੀ ਆ ਉਹ ਵੀ ਜਿਹੜੀ ਹੁੰਦੀ ਆ ਕਹਿ ਦਿੰਨੀ ਇੱਥੇ ਖਰਚਾ ਹੋ ਗਿਆ ਇੱਥੇ ਮੈਨੂੰ ਨਹੀਂ ਪਤਾ ਵੀ ਮੇਰੇ ਘਰ 'ਚ ਹੀ ਸੰਨ ਲੱਗੀ ਆ ਤੇ ਮੈਂ ਕਬੂਤਰਾਂ ਵਾਂਗੂ ਅੱਖਾਂ ਮੀਟ ਕੇ ਬੈਠੀ ਆ ਭੋਲੀ ਭਾਲੀ ਜੇ ਮੈਂ ਬੋਲਦੀ ਨਹੀਂ ਨਾ ਇਹਦਾ ਮਤਲਬ ਇਹ ਨਹੀਂ ਆ ਵੀ ਮੈਨੂੰ ਪਤਾ ਨਹੀਂ ਆ ਵੀ ਚੀਜ਼ ਕਿੱਥੇ ਆ ਤੇ ਕਿੱਥੇ ਨਹੀਂ।
ਨਾ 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 ਤੂੰ ਨਹੀਂ ਬੋਲਦੀ ਮੈਨੂੰ ਕੁਛ ਨਹੀਂ ਸੁਣ ਡਿਆ ਤੂੰ ਬੋਲਦੀ ਨਹੀਂ ਗੁੰਗੀ ਹੋ ਗਈ ਆ ਤੂੰ ਤੇ।
ਕਾਪੀ ਕਿੱਥੋਂ ਆਈ ਆ? ਦਸ ਤੇ ਚੱਲ ਉਹਦਾ ਹੈਗਾ ਸੀ ਮੈਂ ਮੰਨਦੀ ਹਾਂ। ਤੇ ਉੱਥੇ ਵੀਹ ਤੀਹ ਹਜ਼ਾਰ ਰੁਪਈਆ ਉਹਦਾ ਬਣ ਗਿਆ ਵੀਹ ਤੂੰ ਦੇਤਾ। ਹਾਏ ਮੈਂ ਤੇਰੀ ਕੁਛ ਨਹੀਂ ਲੱਗਦੀ ਮੈਨੂੰ ਕੁੜੇ ਇੰਨੀ ਜ਼ਰੂਰਤ ਰਹੀ ਕਮਰੇ ਪਲਸਤਰ ਕਰਾਉਣੇ ਸੀ ਕਿਤੇ ਮੇਰੀ ਮਦਦ ਕਰਦੀ ਹੈ। ਮਦਦ ਕਰਨ ਦੀ ਬਜਾਏ ਤੂੰ ਉਹਦਾ ਪੱਖ ਉੱਥੇ ਪੂਰਨ ਡਈ ਆ ਇੱਥੋਂ ਝੋਲੇ ਭਰ ਭਰ ਲੈ ਜਾਂਦੀ ਆ ਤੇ ਟੌਰ ਉੱਥੇ ਦਾ ਬਣਾ ਦਿੰਦੀ ਆ ਇੱਥੋਂ ਝੋਲੇ ਭਰ ਭਰ ਲੈ ਦਿੰਦੀ ਆ ਟੌਰ ਮਾਂ ਦਾ ਭਰਜਾਈ ਦਾ ਉਹ ਮੈਨੂੰ ਪਤਾ ਜਿੰਨੀ ਕੁ ਭਰਜਾਈ ਗਊਆਂ ਮਣਸਣ ਡਈ ਆ।
ਅੱਛਾ ਹਾਏ ਹਾਏ ਨੀ ਮੈਂ ਮਰ ਜਾ ਨੀ ਬੋਲੀ ਜਾਂਦੀ ਮੇਰੀ ਤੇ ਸੁਣ ਲਾ। ਨੀ ਉਹਦੀ ਮਾਂ ਨੇ ਤੇ ਪਿਓ ਨੇ 20000 ਰੁਪਈਆ ਨੂੰ ਦਿੱਤਾ ਸੀ ਨੀ ਉਹ ਕਾਪੀ ਤੇ ਜਮਾ ਕਰਾ ਕੇ ਖੁਥੜੀ ਉਹ ਇੱਥੇ ਰੱਖ ਗਈ ਆ।
ਮੈਂ ਨਹੀਂ ਮੰਨਦੀ ਉੱਥੇ ਤੇ ਭੰਗ ਭੁੱਜਣ ਡਈ ਆ ਉੱਥੇ ਤੇ ਆਪਾ ਕੁੱਤੀ ਚੀਕਾ ਹੁੰਦਾ ਰਹਿੰਦਾ ਭਰਜਾਈ ਲੜਦੀ ਆ ਮਾਂ ਪਿਓ ਲੜਦਾ ਵਾ ਅਸੀਂ ਉਹਨਾਂ ਦਿੱਤੇ ਆ ਮੈਨੂੰ ਪਤਾ ਜਿੰਨਾ ਕੁ ਉਹਨਾਂ ਦੇ ਆ।
ਆਪਣੀ ਪੀੜ੍ਹੀ ਥੱਲੇ ਸੋਟਾ ਫੇਰ ਕੇ ਵੱਲ ਫੇਰ ਉਂਗਲੀ ਕਰੀ ਦੀ ਹੁੰਦੀ ਪਹਿਲਾਂ ਆਪਣੇ ਵੱਲ ਝਾਕੀਦਾ ਹੁੰਦਾ ਵਾ ਚੰਗਾ ਪਿੱਛੇ ਦਾ ਵੇਖ।
ਸਾਨੂੰ ਤੇ ਮਹਾਰਾਜ ਨੇ ਸਭ ਕੁਝ ਦਿੱਤਾ ਵਾ ਤਾਂ ਤਾਂ ਤੇ ਤੂੰ 5-500 ਕੱਢ ਕੇ ਹਜ਼ਾਰ ਹਜ਼ਾਰ ਕੱਢ ਕੇ ਤੇ ਉਹਦੀ ਕਾਪੀ ਤੇ ਕਰਾਤਾ 20000 ਤੇ ਮੈਂ ਮੈਂ ਸ਼ਦੈਣ ਬਣੀ ਰਹੀ ਬੁੰਨੀ ਬਣੀ ਰਹੀ।
ਤੇ ਤੂੰ ਜਾ ਜਾ ਚੱਲ ਜਾ ਇੱਥੋਂ ਜਾ।
ਚੁੱਕ ਚੁੱਕ ਪਹੁੰਚੇ ਤੇ ਮਿਸਤਰੀਆਂ ਦੇ ਮਗਰ ਮਗਰ ਚਾਹ ਲੱਲੋ ਰੋਟੀਆਂ ਲੱਲੋ ਖਵਾਲਦੀ ਰਹੀ ਆ। ਤੈਨੂੰ ਖੁਥੜੀ ਇੱਥੇ ਲੋਕ ਲਾਉਂਦੀ ਤੇਰੇ ਵਾਂਗੂ ਲਾਇਆ ਹੁੰਦਾ ਛਿੱਤਰ ਵਰਗਾ ਜਿੰਦਾ ਤੇ ਲੱਗ ਜਾਂਦਾ ਤੈਨੂੰ ਪਤਾ ਵੀ ਲੋਕ ਕਿੱਦਾਂ ਲਾਈਦੇ ਆ। ਮੈਂ ਤੇ ਮੇਰੀ ਮਾਂ ਨੇ ਤੇ ਇਹੋ ਜਿਹੀ ਅਕਲ ਦਿੱਤੀ ਨਹੀਂ ਆ ਵੀ ਥਾਂ ਥਾਂ ਲੋਕ ਲਾ ਕੇ ਰੱਖਿਆ ਮੇਰਾ ਕਦੀ ਪੈਸਾ ਉੱਥੇ ਪਿਆ ਕਦੀ ਉੱਥੇ ਤੇ ਤੂੰ ਤੂੰ ਨਹੁੰ ਦੀਆਂ ਕਾਪੀਆਂ ਹਰੀਆਂ ਕਰ।
ਤੇਰੇ ਵਰਗੀ ਝੂਠ ਹੋਵੇ ਨਾ ਤੇ ਤਾਲਾ ਲਾਉਣਾ ਪੈਂਦਾ ਜਿਹੜੀ ਕੰਧਾਂ ਨਾਲ ਗੱਲਾਂ ਸੁਣ ਸਕਦੀ ਤੂੰ ਕੀ ਪਤਾ ਉੱਥੇ ਫੋਲ ਨਹੀਂ ਲਿਆ ਹੋਣਾ ਇਹ ਵੀ ਕੀ ਪਤਾ ਵਾ?
ਮੇਰੇ ਨਾਲ ਤੇ ਮੇਰੇ ਨਾਲ ਤੇ ਕਦੀ ਬਹਿ ਕੇ ਦੁੱਖ ਸੁੱਖ ਕੀਤਾ ਨਹੀਂ ਮੇਰੇ ਨਾਲ ਜਦੋਂ ਕਰਨਾ ਇਹੋ ਕੁੱਤੀ ਚੀਕਾ ਕਰਨਾ।
ਆ ਤੇਰਾ ਕੁੱਤੀ ਚੀਕਾ ਮੁੱਕੇ ਤੇ ਫੇਰ ਹੀ ਦੁੱਖ ਸੁੱਖ ਸੁਣੇ ਤੂੰ ਕੀ ਗੱਲ ਵਾ? ਤੇਰਾ ਕਿਹੜਾ ਸਿਰ ਪਾਟਾ ਜਿਹੜਾ ਮੈਂ ਤੇਰਾ ਸੁਣਦੀ ਨਹੀਂ ਹੈ?
ਹਾਂ। ਨਾ ਮੇਰੀ ਨੀ ਸੁਣਨੀ ਤੂੰ ਕਰਦੀ ਆ ਮੈਂ ਜੋਬਨ ਨੂੰ ਫੋਨ ਵੀ ਆਹ ਕੋ ਹੋਣ ਡਿਆ ਈ ਇੱਥੇ ਇੱਥੇ ਕੱਪ ਬੈਂਕਾਂ ਪੋਲੀਆਂ ਕਰਨ ਦੀ ਤੂੰ ਨਹੁੰ ਦੀਆਂ ਮੈਂ ਕਿਤੇ ਕੱਢ ਕੇ ਲਿਆਂਦੀ ਹਾਂ।
ਕਰ ਲੈ। ਫੇਰ ਜੋਬੜ ਮੈਨੂੰ ਗੋਲੀ ਮਾਰ ਦੂੰ ਜੋਬਨ ਗੋਲੀ ਮਾਰ ਦੂੰ ਮੇਰਾ ਸਿਰ ਪਾੜ ਦੂੰ ਹੈ ਐਸੇ ਮਾਂ ਨੂੰ ਮਰਵਾ ਜਾ ਕੇ ਜਾ ਉਹਨੂੰ ਮਰਵਾ ਫੇਰ ਤੇਰੇ ਸੇਕ ਲੱਗੂ ਜਾ ਜਾ ਜਾ।
ਗੋਲੀ ਵੀ ਵੱਜ ਜੂਗੀ ਗੋਲੀ ਵੀ ਵੱਜ ਜੂਗੀ ਹੌਸਲਾ ਰੱਖ। ਆਹੋ। ਮੈਂ ਕੋ ਮਰਵਾਵਾਂ? ਆਹ ਆਪਣੇ ਜਾਣਦਿਆਂ ਨੂੰ ਮਰਵਾਓ ਗੋਲੀਆਂ ਦੋਵੇਂ ਜਾਣੀਆਂ।
ਜਾ ਜਾ। ਮੈਨੂੰ ਗੋਲੀ ਮਰਵਾਉਂਦੀ ਉੱਥੇ ਮਰਵਾ ਜਿੱਥੇ ਤੈਨੂੰ ਸੇਕ ਲੱਗੇ ਮੇਰਾ ਕਾਹਦਾ ਸੇਕ ਤੈਨੂੰ ਲੱਗਣਾ ਵਾ?
ਆਹ ਵੇ ਕਿੰਨੀ ਖਿਆਈ ਹੋਣ ਡਈ ਆ ਉਹ ਹੁਣ ਉੱਬਲ ਉੱਬਲ ਬਾਹਰ ਨਾ ਆਉਣ ਡਏ ਜਿਹੜੇ ਨੋਟ ਜਮਾ ਕਰਾਏ ਆ।
ਹੈ
ਸਾਰੀ ਹਲਾਸੇਰੀ ਮੰਮੀ ਤੂੰ ਦਿੱਤੀ ਜੇ ਤੂੰ ਨਾ ਦਿੰਦੀ ਨਾ ਉਹਦੀ ਜ਼ਰੂਰਤ ਨਹੀਂ ਵੀ ਮੇਰੀਆਂ ਕੁਰਸੀਆਂ ਚੁੱਕ ਚੁੱਕ ਮਾਰਦੀ ਤੇ ਮੇਰੇ ਨਾਲ ਲੜ- ਲੜਾਉਂਦੀ ਜ਼ਬਾਨ ਮੇਰੇ ਨਾਲ ਝਾੜੂ ਚੁੱਕ ਮੇਰੇ ਸਿਰ ਤੇ ਪਈ ਕਿਹਦੀ ਹਲਾਸੇਰੀ ਸਾਰੀ ਤੇਰੀ ਸਹਿ ਨਹੀਂ ਤੇ ਇਹਦੀ ਜ਼ਰੂਰਤ ਨਹੀਂ ਸੀ। ਕੌਣ ਹੁੰਦੀ ਐ ਟੌਰ ਨਾਲ ਸਮਾਨ ਰੱਖਣਾ ਨਾ ਤੇਰੀ ਮਾਂ ਨੇ ਪਿੱਛੋਂ ਦਿੱਤਾ ਸੀ ਮੈਂ ਲਈਆਂ ਵਾ ਮੁੱਲ ਖਰੀਦੀਆਂ ਵਾ।
ਕੁਰਸੀਆਂ ਤੇਰਾ ਦਾਜ ਆਇਆ ਸੀ ਤੇਰਾ ਦਾਜ ਆਇਆ ਸੀ ਕੁਰਸੀਆਂ ਦਾ ਹੈ? ਜਾ ਚੱਲ ਜਾ। ਜਾ ਚੱਲ ਜਾ ਮੇਰੀ ਮਾਂ ਕੋਲ ਲੈ ਨਾਲ ਤੇ ਨਾਸਾਂ ਤੇਰੀਆਂ ਭੰਨੂ ਨਾਲ ਲੱਕ 'ਚ ਤੇਰੇ ਮਾਰੂ ਕੋਹ ਤੇ ਫੇਰ ਉਹ ਲਈ- ਉਹ ਗਈ ਨਹੀਂ ਆ ਉਹਨੇ ਇੱਥੇ ਹੀ ਆਉਣਾ। ਅੱਗੇ ਮੈਂ ਨਾ ਚੁੱਪ ਕੀਤੀ ਰਹਿੰਦੀ ਹੁੰਦੀ ਸੀ।
ਮੇਰੀ ਸੁਣ ਲੈ ਗੱਲ ਇੱਥੇ ਆਵੇ ਹਿੱਸਾ ਦਵੇ ਮੇਰਾ ਹਿਸਾਬ ਕਿਤਾਬ ਮੇਰੇ ਨਾਲ ਪੂਰਾ ਕਰੇ ਤੇ ਫੇਰ ਅੰਦਰ ਬਹਿਣ ਦੇਣੀ ਨਹੀਂ ਤੇ ਮੈਂ ਨਹੀਂ ਉਹ ਵੜਨ ਦੇਣੀ ਇੱਥੇ ਰਹਿਣਾ ਈ ਇਹੋ ਕੁੱਤੀ ਚ ਕੱਤੇ ਨਾਲ ਆਂਢ ਗੁਆਂਢ ਨੇ ਇੱਥੇ ਇਕੱਠਾ ਕਰਾ ਲਈ ਮੇਰੇ ਕੋ ਹਾਂ
ਮੈਂ ਕਿਹਾ ਆ ਵੇਖ। ਆ ਵੇਖ ਇੱਥੇ ਹੀ ਆਉਣਾ ਉਹਨੇ ਤੇ ਹੁਣ ਲੀੜਾ ਲੱਤਾ ਲੈ ਕੇ ਤੇ ਆਉਣਾ ਹੀ ਉਹਨੇ ਜਾ ਡੱਕ ਲੈ, ਜੇ ਤੇ ਡੱਕ ਸਕਦੀ ਡੱਕ ਲੈ ਜਾ ਚੱਲ ਜਾ ਇੱਥੋਂ।
ਆਵੇ ਸਹੀ। ਮੈਂ ਡ- ਮੈਂ ਕਿਉਂ ਜਾਵਾਂ ਮੇਰਾ ਘਰ ਬਾਹਰ ਆ ਮੇਰਾ ਬੰਦਾ ਕਮਾਉਣ ਡਿਆ ਤੁਸੀਂ ਕਰਦੀਆਂ ਜੇ ਕਿਹੜੇ ਇੱਥੇ ਕਰਦੀਆਂ ਫਿਰਦੀਆਂ ਕੰਮ
ਜਾ। ਅੱਛਾ ਤੇ ਤੇਰੇ ਮਾਂ ਪਿਓ ਨੇ ਇੱਥੇ ਪਹਿਲਾਂ ਥਾਂ ਲੈਤਾ ਸੀ ਵੀ ਇੱਥੇ ਵਿਆਹੁਣੀ ਆ ਤੇ ਥਾਂ ਲੈ ਦਈਏ ਚੰਗਾ ਜਾ ਜਾ ਤੁਰੀ ਚੱਲ ਗਾਂਹ ਜਾ ਇੱਥੋਂ।
ਆਹੋ ਲੈਤਾ ਹੀ ਲੈਤਾ ਹੀ ਗੱਲਾਂ ਕਰਦੀ ਮਹਾਂ ਜੇ ਆਵੇ ਸਮਾਨ ਰੱਖੇ ਸਹੀ ਭਲਾ ਅੱਜ ਹਾਂ ਜੱਦੀ ਦੀ ਕਿਸੇ ਦੀ ਨਾ
ਆਉਣਾ ਵਾ ਆਉਣ ਲੱਗੀ ਮੈਂ ਤੇਰੇ ਵਰਗੀ ਨਹੀਂ ਲੁੱਤਰੋ ਮੁੱਤਰੋ ਵਾਉਣ ਵਾਲੀ। ਜਾ ਚੱਲ ਜਾ ਇੱਥੋਂ ਗਾਂਹ ਜਾ ਚੱਲ ਚੱਲ ਗਾਂਹ ਜਾ।
ਦੋਵਾਂ ਦੀਆਂ ਡੰਡੀਆਂ ਕਟਾ ਦੂੰ ਮੈਂ ਤੈਨੂੰ ਦੱਸਤਾ ਹੀ ਲੱਗੀ ਮਹਾਂ ਗਜੇ ਕਰਨ ਗੱਲਾਂ ਹਾਂ
ਤੂੰ ਸਮਝਦੀ ਆ ਵੀ ਮੈਂ ਜ਼ਬਾਨ ਐਡੀ ਕੱਢਣ ਬੋਲਦੀ ਦੂਜੇ ਜਣੇ ਜ਼ਬਾਨ ਨਹੀਂ ਕੱਢਣੀ ਆਉਂਦੀ ਹੈ ਮੈਂ ਤੇਰੇ ਵਰਗੀ ਤੇਰੇ ਵਰਗੀ ਨਹੀਂ ਮੈਂ ਹੈਗੀ ਤੇਰੇ ਵਰਗੀ ਨਹੀਂ ਆ ਤੂੰ ਵੀ ਕਰ ਲਾ ਤੂੰ ਵੀ ਆਪਣੀ ਮਾਂ ਦਾ ਕਰਿਆ ਖਾਤਾ ਫੋਲਾ ਜਾ ਜਾ ਕਰਿਆ ਜਾ।
ਤੇ ਕੱਢ ਕੱਢ ਜ਼ਬਾਨਾਂ ਤੂੰ ਤੇ ਕੱਢਣੀਆਂ ਹੀ ਆ ਜਿਹੜੀ ਜ- ਚੋ- ਚੋਰੀ ਚੋਰੀ ਉਹਨਾਂ ਦੇ ਖਾਤੇ ਪੋਲੇ ਕਰਨ ਡਈ ਆ ਇਹਨਾਂ ਦਾ ਸੋਚੀ ਮੇਰਾ ਨਾ ਸੋਚੀ ਆਹੋ। ਕਿਉਂ ਮੈਂ ਕਿਉਂ ਕਰਾਂ ਮਾਂ ਦੇ ਆ ਤੁਹਾਡੇ ਵਾਂਗੂ ਹੇਰਾ ਫੇਰੀਆਂ ਮੈਨੂੰ ਨਹੀਂ ਆਉਂਦੀਆਂ ਜਿੱਦਾਂ ਦੀਆਂ ਕਰਤੂਤਾਂ ਤੁਸੀਂ ਕਰਦੀਆਂ ਨੌ ਸੱਸ ਹਾਂ ਮਾਰ ਫੋਨ ਮੇਰੀ ਮਾਂ ਦੇ ਬਥੇਰੇ ਰੱਬ ਨੇ ਕ- ਖਾਤੇ ਪੋਲੇ ਕੀਤੇ ਆ ਬਥੇਰੇ ਨੋਟ ਆ ਬਥੇਰੇ ਨੋਟ ਅਗਲੀ ਰਾਜ ਵਾਂਗੂ ਬਹਿ ਕੇ ਖਾਣ ਡਈ ਤੁਹਾਡੇ ਵਾਂਗੂ ਹੀ ਨੰਗਾ ਵਾਂਗੂ ਆਹੋ।
ਤੂੰ ਜਾਣਾ ਕਿ ਨਹੀਂ? ਤੂੰ ਜਾਣਾ ਕਿ ਨਹੀਂ ਇੱਥੋਂ ਹਾਂ ਵੇਲਾ ਸੱਚ ਸਾ- ਜਦੋਂ ਇੱਥੋਂ ਪਰਸ ਭਰ ਕੇ ਲੈ ਜਾਣਾ ਤੇ ਉਹਦੇ ਖਾਤੇ ਬ- ਬੈਂਕਾਂ ਪੋਲੀਆਂ ਕਰਨੀਆਂ ਉਹਨੇ ਤੇ ਆਪੇ ਰਾਣੀ ਬਣ ਕੇ ਬਹਿਣਾ ਵਾ ਉਹਨੇ ਤੇ ਆਪੇ ਬਣਨਾ ਵਾ ਆ ਸੱਚ ਮੂੰਹੋਂ ਨਿਕਲ ਹੀ ਆਇਆ ਤੇਰਿਓ
ਕੀ ਹੋਇਆ ਮੰਮੀ?
ਕੁਛ ਨਹੀਂ ਆ ਗਈ
ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ
ਕੀ ਗੱਲ ਆ ਮਾਂਝਾ ਕਿਉਂ ਭਰਨ ਡਏ ਜੇ ਹੈਂ?
ਕੁਛ ਨਹੀਂ ਜਦੋਂ ਸਤਾ ਕਰਮਾਂ ਚ ਹੋਵੇ ਨਾ ਕੁੜੀ ਕਿੱਥੇ ਆ
ਕੁੜੀ ਵੀ ਮੈਂ ਦੱਸਦੀ ਪਹਿਲਾਂ ਤੁਸੀਂ ਦੱਸੋ ਕੀ ਹੋਇਆ?
ਕੁਛ ਨਹੀਂ ਕੁਛ ਨਹੀਂ ਬਹਿ ਜਾ ਕੁਛ ਨਹੀਂ ਹੋਇਆ
ਏਦਾਂ ਕਿਉਂ ਕਰਨ ਡਏ ਜੇ?
ਕੁਛ ਨਹੀਂ ਓਦਾਂ ਹੀ ਜ਼ੁਕਾਮ ਜਿਹਾ ਹੋਇਆ ਕੁੜੀ ਕਿੱਥੇ ਆ ਮਗਰ ਆ?
ਉਹ ਸਿੰਮੂ ਨਾਲ ਸਕੂਲ ਗਈ ਆ।
ਹਾਏ ਹਾਏ ਤੇ ਬਹਿ ਜੂਗੀ ਕੁੜੀ ਨੂੰ ਪੜ੍ਹਨ ਨਹੀਂ ਦੇਣਾ ਉਹਨੇ ਸਤਾਉਣਾ ਹੀ ਓ
ਉਹ ਨਹੀਂ ਅੱਗੇ ਵੀ ਇੱਕ ਦੋ ਵਾਰੀ ਭੇਜੀ ਆ ਮੈਂ ਬਹਿ ਜਾਂਦੀ ਆ। ਦੋ ਬਦੋ ਬਦੀ ਅੱਜ ਫਿਰ ਮੈਂ ਤਾਂ ਕਿਹਾ ਸੀ ਮੈਂ ਕਿਹਾ ਅੱਜ ਨਾ ਖੜ ਅੱਜ ਮੈਂ ਪਿੰਡ ਜਾਣਾ ਤੇ ਉਹ ਸਿੰਮੂ ਮੁੜ ਕੇ ਕਹਿਣ ਲੱਗੀ ਜਾਂਦੀ ਕੋਈ ਨੀ ਮੰਮਾ ਭੇਜ ਦੋ ਆ ਜਾਣਾ ਵਾ ਛੇਤੀ।
ਤੇ ਕਿਹਦੇ ਨਾਲ ਆਈ ਤੂੰ
ਪਾਪਾ ਹੀ ਤਾਰ ਕੇ ਬਾਹਰ।
ਚੱਲ ਫਿਰ ਅੰਦਰ ਆ ਜਾ ਤੇ ਚਾਹ ਪਾਣੀ ਪੀ ਕੇ ਚੱਲ ਜਾਂਦੇ
ਉਹਨਾਂ ਨੂੰ ਕੰਮ ਹੀ।
ਕੰਮ ਤੇ ਰਹਿੰਦੇ ਰਹਿੰਦੇ ਸਦਾ
ਤੁਸੀਂ ਦੱਸੋ ਤੁਹਾਨੂੰ ਕੀ ਹੋਇਆ ਵਾ?
ਆਹੋ ਹੀ ਹੈਦਾ ਹੀ ਬਲਾ ਦਾ ਬਲਾ ਉਹ ਚੰਬੜੀ ਆ ਕਿ
ਹੁਣ ਕੀ ਕਹਿੰਦੀ ਆ? ਇਹਨੂੰ ਮੈਂ ਹੀ ਰੋਕ ਕਰੂੰਗੀ।
ਕੌਣ ਵਾ ਕਿਹਦੇ ਨਾਲ ਗੱਲਾਂ ਕਰਨ ਡਈ ਅੱਛਾ ਹਾਂਜੀ ਕਿੱਧਰ ਇੱਥੇ ਧਰਮਸ਼ਾਲਾ ਵਾ ਵੀ ਜਿਹੜਾ ਸਮਾਨ ਚੁੱਕ ਕੇ ਆ ਗਈ ਆ
ਆਪਣੇ ਘਰ ਆਈ ਆ। ਲੱਗੀ ਸਮਝ?
ਘਰ ਆਈ ਆ ਨਾ ਤੇ ਮੇਰੇ ਨਾਲ ਹਿਸਾਬ ਕਿਤਾਬ ਕਰ ਲਾ ਬਹਿ ਕੇ ਫੇਰ ਸਮਾਨ ਰੱਖੀ ਤੈਨੂੰ ਮੈਂ ਉਦੋਂ ਵੀ ਆਖਿਆ ਸੀ ਵੀ ਆਵੀਂ ਉਦੋਂ ਜਦੋਂ ਕੋਈ ਹਿਸਾਬ ਕਿਤਾਬ ਕਲੀਅਰ ਕਰ ਦੇਗੀ
ਕਾਹਦਾ ਹਿਸਾਬ ਕਿਤਾਬ ਰਹਿੰਦਾ ਤੇਰਾ ਮੈਨੂੰ ਤੂੰ ਦੱਸ ਹੀ ਲੈ।
ਦਵਿੰਦਰ ਉਹਨੂੰ ਵੀ ਵਿਆਹ ਕੇ ਲਿਆਂਦਾ ਵਾ ਤੇ ਤੈਨੂੰ ਵੀ ਵਿਆਹ ਕੇ ਲਿਆਂਦਾ ਚੰਗਾ ਕਾਲਾ ਨਾ ਹੀ ਦੁੱਧ ਪਾਈ ਦੀ ਹੁੰਦੀ
ਤੂੰ ਤੇ ਮਾਤਾ ਤੂੰ ਤੇ ਮਾਤਾ ਚੁੱਪ ਹੀ ਕਰ ਜਾ ਕੋ ਕਰਨੀ ਜੋਗੀ ਕਰਨ ਦਿਆ ਕਰ ਮੈਨੂੰ ਗੱਲ ਕਰਨ ਦਿਆ ਕਰ ਨਹੀਂ ਕਾਹਦਾ ਹਿਸਾਬ ਕਿਤਾਬ ਮਿਸਤਰੀਆਂ ਦੇ ਜਿਹੜੇ ਪੈਸੇ ਲੱਗੇ ਨਾ ਮੈਂ ਕੱਲੇ ਕੱਲੇ ਲਿਖੇ ਆ ਮੇਰੇ ਨਾਲ ਬਹਿ ਕੇ ਹਿਸਾਬ ਕਿਤਾਬ ਕਰ ਲਾ ਫਿਰ ਜਿੱਦਾਂ ਮਰਜ਼ੀ ਆਪਣਾ ਸਮਾਨ ਰੱਖ ਲਈ ਮੇਰਾ ਦਿਮਾਗ ਨਹੀਂ ਪਾਇਆ ਵੀ ਤੈਨੂੰ
ਵੇਖਾ ਮੇਰੀ ਮਾਂ ਵੱਡੀ ਗੱਲ ਕਰਨ ਵਾਲੀ।
ਜਾ ਲਿਆ ਕਿੱਥੇ ਆ ਕਾਪੀ ਲਿਆ ਜਦੋਂ ਹੋਣਗੇ ਮੈਂ ਦੇ ਦੂੰਗੀ ਲਿਆ ਵਿਖਾ ਕਿੱਥੇ ਆ।
ਜਦੋਂ ਹੋਣਗੇ ਨਹੀਂ ਭੈਣ ਜੀ ਦੋ।
ਜਿੰਨਾ ਕੋ ਚੁੱਕੇ ਉਹਨਾਂ ਦੇ ਗੇੜੇ ਮਾਰ ਮਾਰ ਮੇਰੇ ਘਰ ਦੀਆਂ ਨੀਹਾਂ ਪੋਲੀਆਂ ਕਰਤੀਆਂ।
ਨਹੀਂ ਮੈਨੂੰ ਪੁੱਛ ਕੇ ਚੁੱਕੇ ਆ। ਮੈਨੂੰ ਪੁੱਛਿਆ ਹੀ ਚੁੱਕਣ ਲੱਗਿਆ ਵੀ ਮੈਂ ਫਲਾਣੇ ਕੋ ਚੁੱਕਣ ਲੱਗੀ ਹੂੰ ਤੇ ਮੈਂ ਮੋੜਨੇ ਆ।
ਹੁਣ ਬ- ਨਹੀਂ ਹੁਣ ਬੜੀ ਛੇਤੀ ਆ ਗਈ।
ਆਪਣੀ ਮਰਜ਼ੀ ਨਾਲ ਚੁੱਕੇ ਜਾ ਕੇ ਮੋੜਦੀ ਰਹਿ।
ਹੁਣ ਨਹੀਂ ਤੇਰੇ ਕੋ ਭਰਜਾਈ ਕੋ ਚੱਲ ਹੋਇਆ। ਲੈ ਕੇ ਆ ਗਈ ਡੰਡ ਬਿਸਤਰਾ ਜਿਹਾ ਇੱਥੋਂ ਹੀ ਲੈ ਜਾਣੀ
ਮੇਰੀ ਇੱਕ ਗੱਲ ਸੁਣ ਲੈ ਬੰਦਿਆਂ ਵਾਂਗੂ ਮੈਂ ਆਈ ਆਪਣੇ ਘਰ ਮੈਂ ਆਵਾਂ ਦਿਨੇ ਮੈਂ ਆਵਾਂ ਰਾਤ ਤੇਰੀ ਕੀ ਜ਼ਰੂਰਤ ਹੋਵੇ ਨੀ ਤੂੰ ਮੈਨੂੰ ਰੋਕ ਲੈ।
ਮੇਰੀ ਜ਼ਰੂਰਤ ਤੇ ਫਿਰ ਮੈਂ ਦੱਸ ਦੂੰ ਤੇਰੀ ਕੀ ਜ਼ਰੂਰਤ ਆ। ਸਾਡੇ ਨੂੰ ਚੁੱਕ।
ਰਵਿੰਦਰੇ ਹੱਥੀਂ ਨਹੀਂ ਪਈਦਾ।
ਚੁੱਕ ਕੇ ਬਾਹਰ ਸੁੱਟ।
ਵੇਖ ਲਾ। ਵੱਡੀ ਆ ਵੱ- ਵੱਡੀ ਆ। ਚੱਲ ਵੱਡੀ ਆ ਤੇਰੀ ਜਠਾਣੀ ਆ
ਵੱਡੀ ਗਾੜੀ ਐ ਹੈਂ ਵੱਡੀ ਇੱਥੇ ਜਠਾਣੀ ਆ। ਫੜਾ ਇੱਧਰ ਫੜਾ।
ਬੈਗ ਛੱਡ ਦੇ ਮੈਂ ਕਿਹਾ ਹੀ ਮੈਨੂੰ ਛੱਡ ਦੇ।
ਮਾਤਾ ਸਮਝਾਉਂਦੀ ਨਹੀਂ ਆ।
ਬੈਗ ਛੱਡ ਤੂੰ
ਨੀ ਕਿਉਂ ਰੌਲਾ ਡਈਆਂ ਈ ਪਾਉਣ। ਰੱਖ ਲੈ ਆਪਣਾ ਲੀੜੇ
ਤੂੰ ਦੱਸ ਤੈਨੂੰ ਚਾਹੀਦਾ ਕੀ ਆ?
ਹਿਸਾਬ ਕਿਤਾਬ ਕਰ। ਕਰ ਹਿਸਾਬ ਤੇ ਜਿੰਨੇ ਘਰ ਤੇ ਲੱਗੇ
ਜਦੋਂ ਤੈਨੂੰ ਇੱਕ ਵਾਰੀ ਮੈਂ ਕਿਹਾ ਵੀ ਲਿਆ ਕਾਪੀ ਜੋ ਲਿਖਿਆ ਮੈਨੂੰ ਵਿਖਾ ਵਿਖਾਉਂਦੀ ਕਿਉਂ ਨਹੀਂ ਫਿਰ?
ਤੇ ਮੈਂ ਮੇਰਾ 1.5 ਲੱਖ ਕੱਢ ਤੇ ਡੇਢ ਮੇਰਾ
ਮੈਂ ਚਪੇੜ ਮਾਰ ਕੇ ਮੂੰਹ ਦੂਜੇ ਬੰਨੇ ਕਰ ਦੇਣਾ ਬੋਲੀ ਜਾਨੀ ਆ।
ਅੱਛਾ ਦਿਮਾਗ ਖਰਾਬ। ਇੱਕ ਤੇ ਇਹਦੇ ਸਿਆਪੇ ਸਾਰੇ ਇਹਦੇ ਇਹਦੇ ਸਿਆਪੇ।
ਮੈਂ ਮੇਰੇ ਨਾਲ ਗੱਲ ਕਰ ਉਧਰ ਕਿਉਂ ਨਹੀਂ ਮੇਰੇ ਨਾਲ ਗੱਲ ਕਰ।
ਫੜ ਮੇਰਾ ਤੇ ਤੂੰ ਤੇਰਾ
ਮੇਰੇ ਨਾਲ ਕਰ ਗੱਲ ਦੇ ਜਵਾਬ।
ਉੱਡਣੀ ਜੀ ਪੈ ਜਾਂਦੀ ਕਿਤੇ ਹਰ ਵੇਲੇ ਮੈਨੂੰ ਗੁੱਤਨੀ ਜੀ ਦੀ ਘੁਮਾ ਫੜ ਕੇ।
ਤੁਹਾਡਾ ਕਸੂਰ ਆ ਮੰਮੀ ਭੂਏ ਚੜਾਈ ਆ। ਨਾ ਆਪ ਬੋਲੇ ਨਾ ਮੈਨੂੰ ਬੋਲਣ ਦਿੱਤਾ।
ਸਿਆਪਾ ਹੋ ਜੇ ਕਿਤੇ ਗਾੜੀ ਦਾ
ਪਹਿਲੇ ਦਿਨ ਤੋਂ ਇਹਨੂੰ ਸੂਤਰ ਕੀਤਾ ਉਹਨਾਂ ਨੂੰ ਲੱਗ ਪਤਾ ਜਾਂਦਾ।
ਹੁਣ ਕਰ ਲਾ ਸੂਤਰ ਇਹਨੂੰ ਹੁੰਦੀ ਆ ਤੇ। ਜਾਂ ਮੈਂ ਪਰੇ ਹੋ ਜਾ
ਤੂੰ ਸਮਾਨ ਰੱਖ ਅੰਦਰ
ਮੈਂ ਤੈਨੂੰ ਇੱਕ ਗੱਲ ਦੱਸਤੀ ਉਹ ਬੰਦਿਆਂ ਵਾਂਗੂ ਬੋਲੀ ਨਾ ਜੇ ਬੋਲੀ ਆ ਤੇ ਮੇਥੋਂ ਬੁਰਾ ਕੋਈ ਨਹੀਂ ਮੰਮੀ ਇੱਥੋਂ ਮੂੰਗਰਾ ਲਿਆਇਓ ਇਹਦਾ ਸਿਰ ਹੀ ਖੋਲ ਦੇਣਾ ਅੱਜ। ਤਾਂ ਤਾਂ ਹੀ ਚੜ੍ਹਦੀ ਜਾਂਦੀ ਆ।
ਨਹੀਂ ਇਹ ਤੇ ਸਦੈਣ ਵਾ ਤੂੰ ਸਦੈਣ ਵਾ ਨਾਲ ਉਰੇ ਹਾਂ ਤੂੰ
ਸ਼ਦੈਣ ਬਣਨਾ ਹੀ ਪੈਣਾ ਮੰਮੀ।
ਸ਼ਦੈਣ ਤੇਰਾ ਖਾਨਦਾਨ ਤੇਰੇ ਪਿਛਲੇ ਤੇਰੇ ਅਗਲੇ ਤੇਰੇ ਸਾਰੇ।
ਵੇਖਿਆ ਹੁਣ ਹੁਣ ਦੀ ਤੂੰ ਹੁਣ ਦੀ ਨਹੀਂ ਆ
ਦਿਮਾਗ ਨਾ ਮੇਰਾ ਖਰਾਬ ਕਰਦੀ ਤੈਨੂੰ ਮੈਂ ਦੱਸਤਾ ਹੀ ਤੈਨੂੰ ਕਿ
ਚੱਲ ਚੱਲ ਇੱਥੋਂ।
ਮੇਰਾ ਘਰ ਦਾ ਜਲੂਸ ਕੱਢਤਾ ਇਹਨਾਂ ਸਾਹਮਣੇ ਨੇ ਮੇਰੇ ਘਰ ਦਾ ਜਲੂਸ ਕੱਢਤਾ ਦੂਜੇ ਪਾਸੇ ਮੂੰਹ ਲਾਤਾ ਨੀ ਲੋਕ ਤਮਾਸ਼ਾ ਵੇਖਣ ਡਏ ਆ ਨੀ ਸ਼ਰਮ ਕਰ ਥੋੜ੍ਹੀ ਬਹੁਤੀ ਵੀ ਤੇਰੇ ਤੂੰ ਹੀ ਕਰ ਲੈ ਕਿੱਥੇ ਚੱਲ ਜੇ ਦੱਸ ਨੀ ਕਿਤੇ ਤਮਾਸ਼ਾ ਵੇਖਣ ਡਏ ਨੀ ਕੰਧਾਂ ਤੇ ਚੜੇ ਲੋਕ।
ਹੁਣ ਮੈਨੂੰ ਦੱਸ ਹੁਣ ਦੱਸ ਹੈ ਹਟਦੀ ਨਹੀਂ ਹਟਦੀ ਨਹੀਂ ਆ ਹਟਦੀ ਹਟਦੀ ਨਹੀਂ ਆ ਬੋਲ ਹੁਣ।
ਨੀ ਸੰਗ ਕਰੋ। ਦੀਪ ਨੀ ਦੀਪ ਨੀ ਦੀਪ।
ਬੋਲੇਂਗੀ ਹੁਣ। ਬੋਲੇਂਗੀ ਹੁਣ। ਮੈਂ ਫੜ ਕੇ ਗੁੱਤੋਂ ਘੁਮਾ ਦੇਣੀ।
ਹਾਏ ਹਾਏ ਮੈਨੂੰ ਮਾਰਤਾ।
ਚੱਲ ਇੱਧਰ
ਬੋਲੀ ਹੁਣ।
ਹਾਏ ਨੀ ਇਹੋ ਕੁਛ ਚਾਹੁੰਦੀ ਹਨ ਖੱਤੀਏ
ਆ ਚੱਲ
ਮੰਮੀ ਇੱਕ ਮਿੰਟ।
ਨੀ ਤੂੰ ਮੈਨੂੰ ਮਰਵਾਤਾ ਤੈਨੂੰ ਇੱਕ ਨਾ ਪਿਆਰੀ ਦੂਜੀ ਨਹੀਂ ਪਿਆਰੀ।
ਚੁੱਪ।
ਹਾਏ ਇਹਦੀ ਮਾਂ ਨੇ ਇਹਨੂੰ ਕਿਹੜੀ ਅਲਸੀ ਦੀਆਂ ਪਿੰਨੀਆਂ ਖਵਾਲਤੀਆਂ ਵਾ?
ਫੇਰ ਵੇਖ ਲੈ ਕਿੱਦਾਂ ਤਾਂ ਨਾ ਤੇਰੀ ਮਾਂ ਨੇ ਨੀ ਖਵਾਲਿਆ ਕੁਛ ਵੀ।
ਵਾਤੀਆਂ ਹੱਦ ਹੋ ਗਈ ਆ ਬੜਾ ਚੁੱਪ ਰਹਿ ਕੇ ਵੇਖ ਲਿਆ ਇਹਦੇ ਗਾੜੀ।
ਬਹਿ ਜਾ ਇੱਥੇ ਰਮਾਨ ਨਾਲ ਹੁਣ ਜਾ ਹੋ ਗਈ ਠੰਡੀ ਬਹਿ ਜਾ ਰਮਾਨ ਨਾਲ ਹੁਣ ਬਹੁਤੀ ਚੰਗਾ ਤਾਂ ਨਾ ਚੜ੍ਹ ਬਹਿ ਜਾ ਜਿੱਥੇ ਸਿਰ ਦਿੱਤਾ ਉੱਥੇ ਦੇਣਾ ਸੋਫੇ 'ਚ ਚੰਗਾ।
ਹਾਏ ਮੈਂ ਖੱਤੀਆਂ ਦੀ ਭੂਤ ਆ ਗਿਆ ਹਾਏ ਜੇ ਨਾ ਗਿਆ ਖੱਤੀਆਂ ਮੇਰੇ ਦੁਆਲੇ ਹੋ ਗਈਆਂ ਨੀ ਤੁਹਾਡੇ ਬਹਿ ਜਾਣ ਬੇੜੇ ਤੁਹਾਡੇ ਪਿਛਲੇ ਵੇ ਨਖੱਤੀਓ।
ਫੇਰ ਬੋਲਣਾ ਨਹੀਂ ਹਟੀ ਤੂੰ ਨਹੀਂ ਬੋ- ਬੋਲਿਆ ਨੀ ਮੁੜ ਕੇ।
ਨਹੀਂ ਨਹੀਂ
ਦੱਸ ਪਹਿਲਾਂ। ਤਾਰ ਮੂੰਹ ਕਰ ਮੇਰੇ ਵੱਲ ਬੋਲਿਆ ਨੀ
ਕੀ ਬੋਲਣਾ ਮੈਨੂੰ ਬੋਲਣ ਤੋਂ ਕੀ ਛੱਡਿਆ ਨਖੱਤੀਓ
ਫੇਰ ਵੇਖ ਲਾ ਨਖੱਤੀਆਂ ਨਖੱਤੀਆਂ ਕਰਦੀ ਫੇਰ ਵੇਖ ਲਾ ਕਰਦੀ। ਹੁਣ ਤੂੰ ਬੋਲੀ ਕਿੱਦਾਂ ਬੋਲਦੀ ਤੈਨੂੰ ਮੈਂ ਦੰਦ ਕੱਢ ਦੇਣੇ ਬਾਹਰ ਬੱਤੀ ਤੇ ਬੱਤੀ।
ਤੁਹਾਡੇ ਬਹਿ ਜਾਣ ਪੂਛਾਂ ਵਾਲੇ ਕੀੜੇ ਲੰਮੇ ਲੰਮੇ ਕੋਈ ਨਾ ਕੱਢੇ।
ਫੇਰ ਤੇ ਤੇਰੇ? ਤੇਰੇ ਕਿਉਂ ਨਹੀਂ ਨੇ ਜਾਂਦੇ ਪਏ?
ਮੇਰੇ ਕੋ ਭੈਣ ਮੈਂ ਸੱਚੀ ਆ ਸੱਚੀ ਆ ਮੈਂ।
ਉਹ ਸਤੀ ਆ ਸਤੀ ਨੇ ਤੈਨੂੰ ਵੇਖ ਲੈ ਤੈਨੂੰ ਕਰਤਾ ਨਾ ਰੋਖ।
ਕੋਈ ਨਹੀਂ ਰੱਖ ਸਮਾਨ ਮੈਂ ਕਰਦੀ ਰੋਜ਼ ਚੱਲ ਬਾਹਰ ਚੱਲ
ਫੇਰ ਮੈਂ ਆਈ ਆਈ ਨਹੀਂ ਦੂਰੇ ਆਂਦੀ ਬਾਤ ਰਹੇ ਨਹੀਂ ਉਹ ਹਟਦੀ ਆ ਜਰਾ। ਚੁੜੇਲ ਅੰਤਰੀ।
ਹਾਏ ਰੱਬਾ, ਮਾਂ ਨੇ ਕੀ ਖਵਾਤਾ
ਇਹ 'ਚ ਤੇ ਜ਼ੋਰ ਹੀ ਬੜਾ ਆ ਗਿਆ।
ਨੀ ਸਦੈਣ ਹੋ ਗਈ ਆ ਤੂੰ ਵੀ ਉਹ ਤਾਂ ਸਦੈਣ ਵਾ ਉਹਦਾ ਦਿਮਾਗ ਨਹੀਂ ਸਹੀ ਹੈਗਾ ਤੂੰ ਤਾਂ ਸਿਆਣੀ ਧੀ ਆ ਵੇਖ ਅਜੇ ਆਈ ਆ ਤੇ ਵੇਖ ਕਿਦਾਂ ਲਾਲੋ ਲਾਲ ਹੋ ਗਈ ਉਹ ਗੱਲ ਵੀ।
ਨਹੀਂ ਹੈਦਾ ਕਰੀ ਜਾਂਦੇ ਜੇ ਮੰਮੀ ਉਹਨੂੰ ਸ਼ਰਮ ਨੂੰ ਹੱਥ ਮਾਰਨਾ ਚਾਹੀਦਾ ਮੈਂ ਆਪਣੇ ਘਰ ਆਈ ਆ ਕਿਤੇ ਓਪਰੇ ਥਾਂ ਆਈ ਆ ਵੀ ਜਿਹੜਾ ਹੈਦਾ ਵੇਰਦੀ ਫਿਰਦੀ ਆ ਗਾੜੀ।
ਜੇ ਸ਼ਰਮ ਹੋਵੇ ਨਾ ਤੇ ਇਹਨਾਂ ਬੋਲੇ ਹੀ ਨਾ ਹੋ ਗਈ ਹੌਲੀ ਹੁਣ ਬਹਿ ਜਾ ਚੁੱਪ ਕਰਕੇ ਤੂੰ ਵੀ ਬਹਿ ਜਾ ਹੁਣ ਬੋਲਣਾ ਨਹੀਂ ਚੰਗਾ ਮੈਨੂੰ।
ਤੁਸੀਂ ਮੈਨੂੰ ਆ ਹੈਦਾ ਹੁਣ ਚੁੱਪ ਨਾ ਕਰਾਇਆ ਕਰਿਓ ਮੈਂ ਮਨ ਬਣਾ ਕੇ ਆਈ ਆ ਵੀ ਮੈਂ ਰੋ ਕੇ ਬੜੀ ਜ਼ਿੰਦਗੀ ਕੱਟ ਲਈ ਆ ਹੁਣ ਮੈਂ ਰੋਣਾ ਨਹੀਂ ਆ ਹੁਣ ਮੇਰਾ ਮੁਕਾਬਲਾ ਕਰਨਾ ਵਾ ਤੇ ਮੈਨੂੰ ਹੈਦਾ ਹੁਣ ਜਿਹੜਾ ਮੇਰੇ ਗਾੜੀ ਆਊ ਮੈਂ ਇਹੋ ਕੁਝ ਕਰਨਾ ਜੇ ਤੁਸੀਂ ਮੇਰੇ ਕੋਲ ਵੱਧ ਘੱਟ ਬੋਲਿਆ ਜਾਣਾ ਫਿਰ ਤੁਹਾਨੂੰ ਗੁੱਸਾ ਲੱਗਣਾ।
ਤੂੰ ਕੀ ਹਾਏ ਹਾਏ ਤੂੰ ਮੈਨੂੰ ਵੀ ਏਦਾਂ ਬੋਲੇਗੀ?
ਤੇ ਮੰਮੀ ਜਦੋਂ ਤੁਸੀਂ ਆਖੀ ਜਾਂਦੇ ਚੁੱਪ ਕਰ ਜਾ ਚੁੱਪ ਕਰ ਕਿੰਨੇ ਸਾਲ ਮੈਂ ਚੁੱਪ ਕਰਕੇ ਭੋਰਾ ਭੋਰਾ ਮੇਰੀਆਂ ਨਿਆਣੀਆਂ ਸੀ ਜਿਹੜੀਆਂ ਮੈਂ ਚੁੱਪ ਕਰਕੇ ਏਦੀਆਂ ਕਰ ਲਈਆਂ ਤੇ ਗਾਂ ਗਾਂ ਹੁਣ ਮੈਂ ਛਿੱਤਰ ਖਾਈ ਜਾਵਾਂ ਕਿੰਨਾ ਕੁ ਚਿਰ ਖਾ ਲਾਂ ਦੱਸੋ ਮੈਨੂੰ।
ਸਦੈਣੇ। ਮੇਰੀ ਗੱਲ ਸੁਣ ਤੂੰ ਕੀ ਸਮਝਦੀ ਹੈ ਕਿ ਮੈਨੂੰ ਚੰਗਾ ਲੱਗਦਾ ਵਾ ਮੇਰੇ ਘਰ ਤੋਂ ਤਮਾਸ਼ਾ ਲੱਗਾ ਇੰਨਾ ਤੇ ਮੈਨੂੰ ਬਹੁਤ ਵਧੀਆ ਲੱਗਣ ਡਿਆ ਵਾ ਕਿ ਮੈਂ ਲੋਕਾਂ ਨੂੰ ਲਿਆ ਲਿਆ ਕੇ ਵਿਖਾਲਾਂ ਵੇਖੋ ਕਿੰਨੀ ਵਧੀਆ ਡਈਆਂ ਗੱਲਾਂ ਕੰਮ ਕੰਮ ਕਰਨ ਡਈਆਂ ਇਹੋ ਜਿਹੇ ਹੈ
ਮੈਂ ਮੰਨਦੀ ਆ ਮੈਂ ਮੰਨਦੀ ਆ ਪਰ ਮੰਮੀ ਏਦਾਂ ਨਹੀਂ ਇਹਨੇ ਰੋਕ ਆਉਣਾ ਚੁੱਪ ਰਿਆ ਨਹੀਂ ਆਉਣਾ ਹੁਣ ਵੇਖਿਓ ਕਿਤੇ ਕੰਨ ਚ ਪਾਈ ਨਹੀਂ ਰੜਕਣੀ।
ਤੈਨੂੰ ਹੁਣ ਮੈਂ ਕੀ ਗਲਤ ਮੱਤ ਦੇਈ ਜਾਵਾਂ ਵੀ ਉਹਦਾ ਸਿਰ ਪਾੜ ਦੇ ਉਹਦਾ ਅਹ, ਵਾਲ ਪੁੱਟ ਆਂਦੇ ਹੈ ਉਹਦੇ ਲੀੜੇ ਪਾੜ ਦੇ ਇਹੋ ਜਿਹੀ ਅਕਲ ਦਵਾਂ ਤੈਨੂੰ ਹੁਣ ਮੈਂ
ਕਿਤੇ ਨਹੀਂ ਉਹਦਾ ਸਿਰ ਪਾਟਣਾ। ਕਿਤੇ ਨਹੀਂ ਪਾੜਦਾ ਉਹਦਾ ਸਿਰ ਬਥੇਰਾ ਵਾ ਉਹਦਾ ਸਿਰ ਲੋਹੇ ਵਰਗਾ।
ਪਾਣੀ ਲਿਆਵਾਂ ਘੁੱਟ ਪੀਣਾ ਵਾ।
ਬਥੇਰਾ ਪਾਣੀ ਪੀ ਲਿਆ ਮੈਂ ਮੈਂ ਨਹੀਂ ਪੀਣਾ ਕੁਛ ਵੀ।